ਕਹਿੰਦੇ, ਏਕ ਨਿਧਾਨ ਦੇਹ, ਤੂੰ ਆਪਣਾ ਮੈਨੂੰ ਨਾਮ ਦਾ ਖਜ਼ਾਨਾ ਦੇ, ਜਿਹਦੇ ਨਾਲ ਮੇਰਾ ਬੇੜਾ ਪਾਰ ਹੋ ਜਾਏ ਤੇ ਦਿਨ ਰਾਤ ਮੈਂ ਤੇਰਾ ਨਾਮ ਜਪਾਂ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਅੱਜ ਜੋਤੀ ਜੋਤ ਦਿਵਸ ਆਪਾਂ ਮਨਾ ਰਹੇ ਹਾਂ, ਤੇ ਉਹਨਾਂ ਦਾ ਜਿਹੜਾ ਜੀਵਨ ਹੈ ਬੜਾ ਵੈਰਾਗਮਈ। ਲਾਹੌਰ ਦੇ ਵਿੱਚ ਸਤਿਗੁਰਾਂ ਦਾ ਜਨਮ ਹੋਇਆ ਸੀ, ਅਵਤਾਰ, ਚੂਨਾ ਮੰਡੀ ਲਾਹੌਰ। ਤੇ ਪਿਤਾ ਦਾ ਨਾਮ ਹਰਦਾਸ ਸੀ ਤੇ ਮਾਤਾ ਦਇਆ ਕੌਰ। ਤੇ ਛੋਟੀ ਉਮਰ ਦੇ ਵਿੱਚ ਪਹਿਲਾਂ ਮਾਤਾ ਚੜ੍ਹਾਈ ਕਰ ਗਈ 5 ਕੁ ਸਾਲ ਦੀ ਉਮਰ ਦੇ ਵਿੱਚ। ਪਿਤਾ ਪਾਲਣ ਲੱਗਿਆ, ਨਾਲੇ ਕੰਮਕਾਰ ਕਰਦੇ ਨੇ। 2 ਕੁ ਸਾਲ ਬਾਅਦ 7 ਕੁ ਸਾਲ ਦੀ ਉਮਰ ਹੋਈ ਤੇ ਮਹਾਰਾਜ ਪਿਤਾ ਵੀ ਚੜ੍ਹਾਈ ਕਰ ਗਏ, ਬੱਚਾ ਯਤੀਮ ਹੋ ਗਿਆ। ਜਦੋਂ ਘਰ ਦੇ ਵਿੱਚ ਕੋਈ ਨਾ ਰਿਹਾ ਤੇ ਬਾਸਰਕੇ ਪਿੰਡ ਸੀ ਮਹਾਰਾਜ ਜੀ ਦੇ ਨਾਨਕੇ। ਨਾਨੀ ਗਈ, ਜਾ ਕੇ ਘਰ ਦੇ ਵਿੱਚ ਰਹਿਣ ਲੱਗੀ। ਹੁਣ ਘਰ ਦੇ ਵਿੱਚ ਕੋਈ ਇਤਨੀ ਗਰੀਬੀ ਹੈ, ਕੁਝ ਖਾਣ ਪੀਣ ਨੂੰ, ਕੋਈ ਕਮਾਈ ਵਾਲਾ ਕਮਾ ਕੇ ਲੱਗਦਾ ਫੇਰ ਹੀ ਰੋਟੀ ਪਾਣੀ ਚੱਲੂ। ਵਿਚਾਰ ਬਣਾ ਕੇ ਬਈ ਇੱਥੇ ਕਿੱਥੇ ਗੁਜ਼ਾਰਾ ਹੋਣਾ, ਪਿੰਡ ਹੀ ਲੈ ਚੱਲਦੇ। ਲੋਹੜੀ ਦੇ ਕੱਪੜੇ ਬੰਨ੍ਹ ਕੇ ਗਠੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਨਾਨੀ ਨੇ ਉਂਗਲੀ ਲਾਇਆ ਬੱਚੇ ਨੂੰ, ਭਾਈ ਜੇਠਾ ਨਾਮ ਸੀ ਪਹਿਲਾਂ। ਗੰਢੜੀ ਪੋਟਲੀ ਰੱਖੀ ਸਿਰ ਤੇ, ਘਰ ਨੂੰ ਜਿੰਦਾ ਲਾ ਕੇ ਪਿੰਡ ਬਾਸਰਕੇ ਨੂੰ ਚੱਲ ਪਈ। ਕਿਸੇ ਚਾਚੇ ਤਾਏ ਨੇ ਨਹੀਂ ਕਿਹਾ ਵੀ ਤੂੰ ਇਹਨੂੰ ਰਹਿਣ ਦੇ ਤੇ ਘਰ ਦੇ ਵਿੱਚ ਸਾਡੇ ਭਰਾ ਦਾ ਘਰ ਹੈ, ਅਸੀਂ ਖੁੱਲ੍ਹਿਆ ਰਹਿਣ ਦਈਏ, ਇਹਨੂੰ ਅਸੀਂ ਰੋਟੀ ਪਾਣੀ ਦੇ ਦਿਆ ਕਰਾਂਗੇ। ਇਹੋ ਜਿਹੇ ਹਾਲਾਤ। ਪਰ ਉਹਨਾਂ ਚਾਚਾ ਤਾਇਆ ਨੂੰ ਇਹ ਨਹੀਂ ਪਤਾ ਵੀ ਅੱਜ ਜਿਹੜੇ ਘਰ ਨੂੰ ਜਿੰਦਾ ਲੱਗਿਆ ਨਾ, ਕਿਤੇ ਤਾਂ ਚਾਚੇ ਤਾਏ ਖੁਸ਼ ਹੁੰਦੇ ਨੇ ਇਹਨਾਂ ਕੰਮਾਂ ਦੇ ਉੱਤੇ ਵੀ ਹਾਂ ਚਲੋ। ਉਹਨਾਂ ਨੂੰ ਇਹ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਘਰ ਨੂੰ ਜਿੰਦਾ ਲੱਗੇ, ਇਹਨੂੰ ਕਦੇ ਜਿੰਦਾ ਨਹੀਂ ਲੱਗਣਾ। ਸਾਡੇ ਘਰਾਂ ਨੂੰ ਤਾਂ ਜਿੰਦੇ ਲੱਗ ਸਕਦੇ ਐ, ਪਰ ਇਹ ਗੁਰੂ ਰਾਮਦਾਸ ਮਹਾਰਾਜ ਦਾ ਘਰ 24 ਘੰਟੇ ਖੁੱਲ੍ਹਾ ਰਹੇਗਾ। ਬਾਸਰਕੇ ਪਿੰਡ ਆ ਗਏ। ਵਿਚਾਰ ਤਾਂ ਕਹਿੰਦੇ ਇੱਥੋਂ ਤੱਕ ਵੀ ਆਈ ਹੈ, ਜਦੋਂ ਨਾਨੀ ਘਰ ਲੈ ਕੇ ਆਈ ਸੀ ਨਾ, ਕਹਿੰਦੇ ਘਰੇ ਮਾਮੀ ਨੇ ਵੀ ਕਹਿ ਦਿੱਤਾ ਸੀ ਇੱਕ ਵਾਰੀ, ਕਹਿਣ ਲੱਗੀ ਵੀ ਬੱਚੇ ਸਾਡੇ ਵੀ ਪਹਿਲਾਂ ਕਾਫੀ ਹੈ ਘਰ ਦੇ ਵਿੱਚ ਤੇ ਅਸੀਂ ਇਹਨੂੰ ਪਾਲ ਨਹੀਂ ਸਕਦੇ। ਰੌ ਵਿਚਾਰ ਸਮਾਂ ਚੱਲਦਾ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦਾ ਵੀ ਪਿੰਡ ਬਾਸਰਕੇ ਹੈ। ਜਿਸ ਤਰ੍ਹਾਂ ਕੋਈ ਚੜ੍ਹਾਈ ਕਰ ਜਾਂਦਾ ਹੈ, ਆਪਾਂ ਇੱਕ ਦੂਜੇ ਦੇ ਬੈਠਣ ਜਾਂਦੇ ਹਾਂ, ਹਾਅ ਦਾ ਨਾਅਰਾ ਮਾਰਨ ਵਾਸਤੇ ਧੰਨ ਗੁਰੂ ਅਮਰਦਾਸ ਮਹਾਰਾਜ ਵੀ ਗਏ।
ਤੇ ਜਦੋਂ ਸਾਰਾ ਕੁਝ ਦੇਖਿਆ, ਕਹਿਣ ਲੱਗੇ ਇਹਨਾਂ ਨੂੰ ਸਾਡੇ ਕੋਲ ਛੱਡ ਗੋਇੰਦਵਾਲ ਸਾਹਿਬ। ਸਤਿਗੁਰਾਂ ਦੇ ਕੋਲ ਚਲੇ ਗਏ, ਘੁੰਗਣੀਆਂ ਵੇਚਦੇ ਸੀਗੇ। ਵੱਡੀ ਉਮਰ ਹੋਈ, ਉਹ ਕੰਮ ਛੱਡ ਕੇ ਸਤਿਗੁਰਾਂ ਦੀ ਸੇਵਾ ਵਿੱਚ ਲੱਗ ਗਏ ਤੇ ਸੇਵਾ ਵਿੱਚ ਐਸੇ ਨਿਪੁੰਨ ਹੋਏ ਤੇ ਦਿਨ ਰਾਤ ਤਨੋ ਮਨੋ ਹੋ ਕੇ ਸੇਵਾ ਕਰਨੀ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਘਰ ਦੀ। ਗੋਇੰਦਵਾਲ ਸਾਹਿਬ ਦੇ ਵਿੱਚ ਬਾਉਲੀ ਸਾਹਿਬ ਦੇ ਉਸਾਰੀ ਹੋਈ, ਜਿਹੜੀ ਪਟਾਈ ਹੋਈ, ਤੇ ਮਹਾਰਾਜ ਜੀ ਨੇ ਪੂਰੇ ਤਨ ਮਨ ਧਨ ਦੇ ਨਾਲ, ਤਨ ਮਨ ਧਨ ਸਭ ਸੌਂਪ ਗੁਰ ਕੋ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ 19-20 ਸਾਲ ਦੀ ਉਮਰ ਦੇ ਵਿੱਚ ਹੋਏ ਤਾਂ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਦੀ ਬੇਟੀ ਬੀਬੀ ਭਾਨੀ ਵਿਆਹੁਣ ਯੋਗ ਹੋ ਗਈ। ਮਾਤਾ ਜੀ ਨੇ ਇੱਕ ਦਿਨ ਵਿਚਾਰ ਕੀਤੀ, ਕਹਿਣ ਲੱਗੇ ਵੀ ਆਪਣਾ ਬੇਟੀ ਵਾਸਤੇ ਕੋਈ ਵਰ ਵੇਖੀਏ, ਭਾਵ ਕਿ ਕੋਈ ਵਰ ਲੱਭੀਏ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਭਾਈ ਜੇਠਾ ਰੂਪ ਦੇ ਵਿੱਚ ਟੋਕਰੀ ਚੱਕੀ ਆਉਂਦੇ ਸੀ। ਕਹਿਣ ਲੱਗੇ ਵੀ ਉਹ ਵੇਖ ਸਾਹਮਣੇ ਜੇ ਜਾਂ ਨੌਜਵਾਨ ਆਉਂਦਾ ਨਾ, ਸੋਹਣਾ ਸੁਨੱਖਾ, ਇਹਦੇ ਵਰਗਾ ਕੋਈ ਵਰ ਲੱਭ ਗਏ ਆਪਾਂ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਭਾਈ ਇਹਦੇ ਵਰਗਾ ਤਾਂ ਇਹੀ ਹੈ, ਇਹਦੇ ਵਰਗਾ ਦੁਨੀਆ 'ਚ ਹੋਰ ਨਹੀਂ ਕੋਈ, ਤੇ ਇਸੇ ਨੂੰ ਆਪਾਂ ਰਿਸ਼ਤਾ ਕਰ ਦਿੰਦੇ। ਵੇਖੋ, ਨਾਲੇ ਪਤਾ ਵੀ ਘਰ ਦੇ ਵਿੱਚ ਪਿਛਲੇ ਪਾਸੇ ਕੀ ਹੈ। ਅੱਜ ਤੇ ਆਪਾਂ ਰਿਸ਼ਤਾ ਕਰਨਾ ਹੋਵੇ ਨਾ, ਆਪਾਂ 100 ਕੁਛ ਵੇਖਦੇ ਹਾਂ, ਵੇਖੋ ਜ਼ਮੀਨ ਕਿੰਨੀ ਹੈ, ਘਰ ਕਿਹੋ ਜਿਹਾ, ਕਿਹੋ ਜਿਹਾ ਪਰਿਵਾਰ ਹੈ, 100 ਕੁਛ ਥਾਈਂ ਆਪਾਂ ਦੇਖਦੇ ਹਾਂ ਚੀਜ਼ਾਂ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜਿਹੜੇ ਜਾਣੀ ਜਾਣ ਨੂੰ ਪਤਾ ਹੈ, ਤੇ ਉਹ ਕਹਿਣ ਲੱਗੇ ਫਿਰ ਇਸੇ ਨੂੰ ਹੀ ਆਪਾਂ ਆਪਣਾ ਬੀਬੀ ਭਾਨੀ ਦਾ ਰਿਸ਼ਤਾ ਕਰ ਦਿੰਦੇ ਹਾਂ। ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਬੇਟੀ ਬੀਬੀ ਭਾਨੀ ਦਾ ਰਿਸ਼ਤਾ ਕੀਤਾ, ਵਿਆਹ ਹੋਇਆ। ਫਿਰ ਵੀ ਉਸੇ ਘਰ ਦੇ ਵਿੱਚ ਦੋਨੋਂ ਜਣੇ ਤਨ ਮਨ ਧਨ ਦੇ ਨਾਲ ਸਤਿਗੁਰਾਂ ਦੇ ਦਰ ਦੀ ਸੇਵਾ ਕਰਦੇ ਨੇ। ਤੇ ਘਰ ਦੇ ਵਿੱਚ ਤਿੰਨ ਸਪੁੱਤਰ, ਵੱਡੇ ਪ੍ਰਿਥੀ ਚੰਦ ਜੀ, ਛੋਟੇ ਮਹਾਦੇਵ ਤੇ ਉਹ ਸਾਰਿਆਂ ਤੋਂ ਛੋਟੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਹੜਾ ਆਪਾਂ ਕੱਲ੍ਹ ਸਾਰੀ ਕਥਾ ਵਿਚਾਰ ਸਰਵਣ ਕੀਤੀ ਸੀ ਗੁਰਤਾ ਗੱਦੀ ਦੀ, ਗੁਰੂ ਅਰਜਨ ਦੇਵ ਮਹਾਰਾਜ ਸਾਰਿਆਂ ਤੋਂ ਛੋਟੇ। ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੇ ਘਰ ਦੇ ਵਿੱਚ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਇੱਕ ਐਸਾ ਸਰੋਵਰ ਬਣਾਇਆ ਜਿਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਇਕੱਲੇ ਪੰਜਾਬ ਦੀ ਨਹੀਂ, ਇਕੱਲੇ ਹਿੰਦੁਸਤਾਨ ਦੀ ਨਹੀਂ, ਆਲ ਵਰਲਡ ਤੋਂ ਦੁਨੀਆ ਆ ਕੇ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਤੇ ਆਪਣੇ ਦੁੱਖਾਂ ਨੂੰ ਦੂਰ ਕਰਦੇ। ਜਿਹੜੇ ਗੁਰੂ ਰਾਮਦਾਸ ਮਹਾਰਾਜ ਨੇ ਜਿਹੜਾ ਸਥਾਨ ਬਣਾਇਆ, ਉੱਥੇ 24 ਘੰਟੇ ਲਗਾਤਾਰ ਕੀਰਤਨ ਹੁੰਦਾ, ਬਾਣੀ ਪੜ੍ਹੀ ਜਾਂਦੀ, ਸੇਵਾ ਹੁੰਦੀ। ਐਸੇ ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਇਹ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਨਾ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪ ਮੋੜੀ ਗੱਡ ਕੇ ਇਹਨੂੰ ਵਸਾਉਣਾ ਕੀਤਾ, ਆਪ ਸਰੋਵਰ ਦੀ ਖੁਦਾਈ ਕਰਾਈ। ਉਸ ਤੋਂ ਬਾਅਦ ਫਿਰ ਇਹ ਕਥਾ ਤਾਂ ਬਹੁਤ ਲੰਬੀਆਂ ਵਿਚਾਰਾਂ ਹਨ। ਉਸ ਤੋਂ ਬਾਅਦ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਸਥਾਨ ਸਰੋਵਰ ਦੇ ਵਿਚਾਲੇ ਜੋ ਹਰਿਮੰਦਰ ਸਾਹਿਬ, ਜੋ ਆਪਾਂ ਅੱਜ ਕੱਲ੍ਹ ਦਰਸ਼ਨ ਕਰਦੇ ਆ, ਉਹ ਹਰਿਮੰਦਰ ਸਾਹਿਬ ਦੀ ਤਿਆਰੀ ਕਰਾਈ ਸਾਰੀ। ਅਤੇ ਫਿਰ ਉਹਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ, ਜੋ ਆਪਾਂ ਪਿਛਲੇ ਦਿਨਾਂ ਦੇ ਵਿੱਚ ਸਾਰਾ ਸਰਵਣ ਕੀਤਾ। ਇਤਿਹਾਸ ਪਹਿਲਾ ਪ੍ਰਕਾਸ਼ 1604 ਈਸਵੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇਹ ਸਾਰੀਆਂ ਬਖਸ਼ਿਸ਼ਾਂ ਧੰਨ ਗੁਰੂ ਰਾਮ ਗੁਰੂ ਨੇ ਸਾਡੇ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਜੋ ਕੁਝ ਕੀਤਾ, ਤੇ ਅਸੀਂ ਔਗਣਹਾਰੇ ਹਾਂ। ਜੇ ਇਹੋ ਜਿਹੇ ਕਰਮ ਕਰਨਗੇ, ਮਾੜੇ ਚੰਗੇ ਭਾਈ ਆ ਕੇ ਇਸ਼ਨਾਨ ਪਾਣੀ ਕਰਨਗੇ, ਬਾਣੀ ਸੁਣਨਗੇ, ਸੇਵਾ ਕਰਨਗੇ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੇ ਘਰ ਨੂੰ ਕਦੇ ਜਿੰਦਾ ਲਾ ਕੇ ਆਈ ਸੀ ਨਾਨੀ ਤੇ ਰੋਟੀ ਚਾਹੇ ਤਾਏ ਚਾਚੇ ਦਿੰਦੇ ਨੇ, ਤੇ ਅੱਜ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਦੇ ਵਿੱਚ ਆਲ ਵਰਲਡ 'ਤੇ ਕੋਈ ਐਡਾ ਲੰਗਰ ਨਹੀਂ ਜਿਹਦੇ ਵਿੱਚ ਜਿੰਨੀ ਦਾਲਾਂ ਤੇ ਪ੍ਰਸ਼ਾਦਾ ਬਣਦਾ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ 24 ਘੰਟੇ ਲੰਗਰ ਦਿਨ ਰਾਤ, ਧੰਨ ਗੁਰੂ ਰਾਮਦਾਸ ਮਹਾਰਾਜ। ਇਸੇ ਕਰਕੇ ਭਾਈ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦਾ। ਇੱਥੇ ਮਹਾਰਾਜ ਕਹਿੰਦੇ ਭਾਈ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਾ ਕੱਲ੍ਹ ਆਪਾਂ ਗੁਰੂ ਅਰਜਨ ਦੇਵ ਬਾਰੇ ਨੂੰ ਦੇਖ ਕੇ ਅੱਜ ਦੇ ਦਿਨ ਕਹਿੰਦੇ ਜਿਉ ਜਲ ਮੈਂ ਜਲਾਏ ਕਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ। ਅੱਜ ਦੇ ਦਿਨ ਜੋਤੀ ਜੋਤ ਸਮਾ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੇ ਥਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਥਾਪਨ ਕਰਕੇ ਆਪਣੇ ਛੋਟੇ ਸੁਪੁੱਤਰ ਉਹਨਾਂ ਦਾ ਜੋਤੀ ਜੋਤ ਦਿਵਸ ਆਪਾਂ ਮਨਾ ਰਹੇ ਹਾਂ। ਗੁਰਬਾਣੀ 'ਚ ਮਹਾਰਾਜ ਕਹਿੰਦੇ ਭਾਈ ਪ੍ਰਭੂ ਦਾ ਖਜ਼ਾਨਾ ਨਾਮ ਸਾਨੂੰ ਮਿਲ ਜੇ ਤਾਂ ਵੇਖੋ ਕੱਡੀਆਂ ਬਖਸ਼ਿਸ਼ਾਂ ਹੋ ਗਈਆਂ ਅੱਜ ਤੇ। ਇੱਕ ਪਾਸੇ ਕਿਤੇ ਨਾ ਮਾਂ ਨਾ ਪਿਓ ਨਾ ਭਰਾ ਨਾ ਭੈਣ ਨਾ ਕੋਈ ਨਹੀਂ ਘਰ ਦੇ ਵਿੱਚ, ਤੇ ਜੇ ਗੁਰੂ ਦੇ ਨਾਲ ਸਾਂਝ ਪਾਈ ਤੇ ਜਿਹੜਾ ਬਚਨ ਆਉਂਦਾ ਗੁਰਬਾਣੀ ਦੇ ਵਿੱਚ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ ਤਾਂ ਪਉ ਕੇਹਾ ਖਾੜਾ। ਜੀ ਉਹ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਰੇ ਰਿਸ਼ਤੇ ਨਿਭਾਏ ਨੇ, ਮਾਤਾ ਪਿਤਾ ਵਾਲਾ ਵੀ, ਰਿਸ਼ਤੇਦਾਰ ਵਾਲਾ ਵੀ, ਸਭ ਕੁਝ ਗੁਰੂ ਹੀ ਹੈ। ਇਸੇ ਕਰਕੇ ਮਹਾਰਾਜ ਅੱਗੇ ਕਹਿੰਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਅਖੀਰਲੀਆਂ ਪੰਕਤੀਆਂ 'ਚ, ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ ਕੋਈ ਐਸਾ ਕਰੇ ਵਿਚਾਰਾ। ਗੁਰੂ ਜੀ ਕਹਿੰਦੇ ਗੁਰੂ ਦੀ ਕਿਰਪਾ ਦੁਆਰੇ ਐਸੀ ਗੱਲ ਸਮਝੋ ਤੇ ਮਨ 'ਚ ਵਿਚਾਰ ਨਾ ਕਰੋ। ਕੀ ਵਿਚਾਰ ਕੇ ਮਹਾਰਾਜ?
ਕੀ ਗੱਲ ਸਮਝਾ ਰਹੇ ਹੋ ਤੁਸੀਂ ਸਾਨੂੰ? ਕਲਯੁਗੀ ਕਿ ਸਾਨੂੰ ਸਮਝਾ ਰਹੇ ਆ ਗੁਰਬਾਣੀ ਰਾਹੀਂ, ਉਪਦੇਸ਼ ਦਿੰਦੇ ਆ, ਸਿੱਖਿਆ ਦਿੰਦੇ ਆ। ਆਪਾਂ ਕਈ ਵਾਰੀ ਇਹ ਵਿਚਾਰਾ ਕਰਦੇ ਆ ਵੀ ਭਾਈ ਗੁਰੂ ਸਾਨੂੰ ਕੁਝ ਕਹਿ ਰਿਹਾ, ਸਮਝਾ ਰਿਹਾ ਗੁਰਬਾਣੀ ਰਾਹੀਂ, ਸਮਝ ਗਏ। ਗੁਰੂ ਦੇ ਉਪਦੇਸ਼ ਨੂੰ ਸੁਣੀਏ, ਗੁਰੂ ਦੇ ਉਪਦੇਸ਼ ਨੂੰ ਮੰਨੀਏ ਤੇ ਗੁਰੂ ਦੇ ਉਪਦੇਸ਼ ਨੂੰ ਕਮਾਈਏ। ਤੇ ਪਾਤਸ਼ਾਹ ਕਹਿੰਦੇ ਨੇ ਵਿਚਾਰੀਏ, ਕੀ ਵਿਚਾਰੀਏ ਮਹਾਰਾਜ? ਕਹਿੰਦੇ ਜਿਉ ਜਲ ਉੱਪਰ ਫੇਨ ਬੁਦਬੁਦਾ ਤੈਸਾ ਇਹੋ ਸੰਸਾਰਾ। ਕਹਿਣ ਲੱਗੇ ਭਾਈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ, ਕਹਿੰਦੇ ਜੈਸੇ ਜਿਉ ਜਲ ਉੱਪਰ, ਜਲ ਕਹਿੰਦੇ ਪਾਣੀ, ਆਪਾਂ ਦੇਖਦੇ ਆ ਪਾਣੀ ਉੱਪਰ ਫੇਨ ਬੁਦਬੁਦਾ, ਝੱਗ ਦੇ ਬੁਲਬੁਲੇ ਉੱਠਦੇ ਆ ਨਾ ਪਾਣੀ ਦੇ ਉੱਤੇ। ਆ ਕਿਤੇ ਪਾਣੀ ਡਿੱਗਦਾ ਹੋਵੇ ਝਾਲਾਂ ਜਿਹੀਆਂ 'ਚ ਜਾਂ ਕਿਤੇ ਜ਼ੋਰ ਦੀ, ਉੱਥੇ ਦੇਖੀਏ ਆਪਾਂ ਝੱਗ ਬਣਦੀ ਹੈ ਤੇ ਉੱਤੇ ਬੁਲਬੁਲੇ ਜਿਹੇ ਉੱਠੀ ਜਾਂਦੇ ਆ ਪਾਣੀ ਦੇ ਵਿੱਚ। ਤੇ ਨੌਵੇਂ ਪਾਤਸ਼ਾਹ ਦਾ ਬਚਨ ਵੀ ਆਪਾਂ ਭੋਗ ਦੇ ਸ਼ਲੋਕਾਂ 'ਚ ਸਰਵਣ ਕਰਦੇ ਆ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਉਹ ਜਿਹੜੇ ਬੁਲਬੁਲੇ ਆ ਜਲ ਦੇ ਵਿੱਚੋਂ ਨਿਕਲਦੇ ਆ ਤੇ ਉਹ 1-2 ਮਿੰਟ ਹੀ ਰਹਿੰਦੇ ਆ ਤੇ ਉੱਥੇ ਵਿੱਚ ਹੀ ਫੇਰ ਖਤਮ ਹੋ ਜਾਂਦੇ। ਇਸੇ ਤਰ੍ਹਾਂ ਮਹਾਰਾਜ ਸਾਨੂੰ ਇੱਥੇ ਸਮਝਾਉਂਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ, ਕਹਿੰਦੇ ਜਿਉ ਜਲ ਉੱਪਰ ਫੇਨ ਬੁਦਬੁਦਾ, ਜਿਸ ਤਰ੍ਹਾਂ ਜਲ ਦੇ ਵਿੱਚ ਪਾਣੀ ਦੇ ਵਿੱਚ ਬੁਲਬੁਲੇ ਪੈਦਾ ਹੁੰਦੇ ਨੇ ਭਾਈ, ਤੇ ਫੇਰ ਉੱਠਦੇ ਆ ਤੇ ਫੇਰ ਨਾਲ ਹੀ ਮਿਟ ਜਾਂਦੇ ਨੇ। ਇਸੇ ਤਰ੍ਹਾਂ ਤੈਸਾ ਇਹੋ ਸੰਸਾਰਾ, ਇਹ ਜਿਹੜਾ ਸੰਸਾਰ ਹੈ ਇਹ ਵੀ ਪਾਣੀ ਦੇ ਉੱਤੇ ਬੁਲਬੁਲੇ ਹੀ ਆ। ਆਪਾਂ ਸਾਰੇ ਪੈਦਾ ਹੋਈ ਜਾਂਦੇ ਆ ਤੇ ਜਾਈ ਜਾਂਦੇ ਆ, ਫੁੱਟੀ ਜਾਂਦੇ ਆ, ਆਈ ਜਾਂਦੇ ਆ ਤੇ ਜਾਈ ਜਾਂਦੇ ਆ, ਆਈ ਜਾਂਦੇ ਆ, ਜਾਈ ਜਾਂਦੇ ਆ। ਇਹ ਸੰਸਾਰ ਦੇ ਵਿੱਚ ਬੁਲਬੁਲੇ ਸਦਾ ਨਹੀਂ। ਪਾਣੀ ਵਿੱਚ ਬੁਲਬੁਲਾ ਕਿੰਨਾ ਕੁ ਚਿਰ ਰਹਿੰਦਾ? ਉੱਥੇ ਹੀ ਖਤਮ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਸੰਸਾਰ ਵੀ ਪਾਣੀ ਦੇ ਝੱਗ ਦੇ ਬੁਲਬੁਲੇ ਦੀ ਤਰ੍ਹਾਂ ਹੈ ਭਾਈ। ਇਹ ਤੇ ਸੰਸਾਰ ਦੇ ਵਿੱਚ ਬੇਅੰਤ ਜੀਵ ਰੋਜ਼ ਆਉਂਦੇ ਹੈ ਤੇ ਬੇਅੰਤ ਇੱਥੋਂ ਚਲੇ ਜਾਂਦੇ ਆ ਆਪੋ ਆਪਣੀ ਵਾਰੀ ਦੇ ਅਨੁਸਾਰ। ਜਿਸ ਤੇ ਹੋਆ ਤਿਸ ਹੈ ਸਮਾਣਾ ਚੂਕ ਗਿਆ ਪਸਾਰਾ। ਜਿਸ ਪਰਮਾਤਮਾ ਤੋਂ ਜੀਵ ਉਤਪੰਨ ਭਾਵ ਪੈਦਾ ਹੋਇਆ, ਪੈਦਾ ਕੀਤੋਂ ਹੋਇਆ? ਪਰਮਾਤਮਾ ਨੇ ਸਾਰੇ ਜਗਤ ਨੂੰ ਪੈਦਾ ਕੀਤਾ, ਵਾਹਿਗੁਰੂ ਨੇ ਉਹੀ ਸਭ ਨੂੰ ਪੈਦਾ ਕਰਿਆ। ਜਦੋਂ ਉਹਦੇ ਵਿੱਚ ਸਮਾ ਗਿਆ ਤਾਂ ਸਾਰਾ ਸੰਸਾਰ ਪਸਾਰਾ ਚੁੱਕਿਆ ਜਾਊ। ਪਰ ਸਮਾਏਗਾ ਕਿਵੇਂ? ਜੇ ਗੁਰੂ ਦੀ ਸਿੱਖਿਆ ਦੇ ਉੱਤੇ ਚੱਲੇਗਾ ਫਿਰ ਜਾ ਕੇ ਉਹਦੇ ਵਿੱਚ ਸਮਾਏਗਾ ਜਾ ਕੇ। ਜਿਉ ਜਲ ਮੈਂ ਜਲਾਏ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਤੇ ਜਿਹੜੇ ਭਾਈ ਗੁਰੂ ਦੀ ਸਿੱਖਿਆ ਦੇ ਉੱਤੇ ਚੱਲਦੇ ਨੇ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਅੰਦਰ ਧਾਰਨ ਕਰਦੇ ਨੇ, ਉਹਨਾਂ ਦੀ ਜੋਤ ਪਰਮਾਤਮਾ ਦੀ ਜੋਤ ਵਿੱਚ ਜਾ ਕੇ ਮਿਲ ਜਾਂਦੀ ਹੈ ਤੇ ਦੂਸਰੇ ਜਿਹੜੀ ਉਹ 84 ਦੇ ਚੱਕਰ ਦੇ ਵਿੱਚ ਭਟਕਦੇ ਫਿਰਦੇ ਨੇ। ਇਸੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 ਦਾ ਸਪੀਕ ਤਾਂ ਸਾਨੂੰ ਇਹ ਚੱਕਰ ਦੇ ਵਿੱਚੋਂ ਹੀ ਬਾਹਰ ਕੱਢਣ ਦਾ ਉਪਦੇਸ਼ ਕਰ ਰਹੀ ਹੈ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਇਸ ਚੱਕਰ ਦੇ ਵਿੱਚੋਂ ਬਾਹਰ ਨਿਕਲ ਜਾਏ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਾਨੂੰ ਆਪਦੇ ਚਰਨਾਂ ਨਾਲ ਜੋੜਨ, ਗੁਰਸਿੱਖੀ ਵਾਲਾ ਜੀਵਨ, ਨਾਮ ਦੀ ਦਾਤ, ਚੜ੍ਹਦੀ ਕਲਾ ਪ੍ਰਦਾਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਮਹਾਰਾਜ ਸਾਧ ਸੰਗਤ ਬਖਸ਼ਣ ਜੋ ਬਖਸ਼ ਲਵੇਗੀ। ਅਣਜਾਣ ਬੇਸਮਝ ਮੂਰਖ ਜੀਵ ਹੈ, ਜਿੰਨੀ ਕੁ ਮੱਤ ਮਹਾਰਾਜ ਜੀ ਨੇ ਬਖਸ਼ੀ ਉਹਦੇ ਅਨੁਸਾਰ ਗੁਰਬਾਣੀ ਦੀਆਂ ਵਿਚਾਰਾਂ ਆਪਾਂ ਸਰਵਣ ਕੀਤੀਆਂ। ਪਾਤਸ਼ਾਹ ਕਿਰਪਾ ਕਰਨੇ, ਗੁਰੂ ਕੇ ਬਚਨ, ਗੁਰੂ ਦਾ ਉਪਦੇਸ਼ ਸਾਡੇ ਹਿਰਦੇ 'ਚ ਵਸ ਜਾਏ। ਅਸੀਂ ਗੁਰੂ ਦੇ ਦੱਸੇ ਮਾਰਗ 'ਤੇ ਚੱਲ ਕੇ ਭਾਈ ਆਪਣੇ ਜੀਵਨ ਦੀ ਬਾਜੀ ਜਿੱਤ ਲਈਏ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਅਪਰ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਤੇ ਸੰਗਤਾਂ ਦਾ ਧੰਨਵਾਦ, ਬਹੁਤ ਪਿਆਰ ਦੇ ਨਾਲ ਸਰਵਣ ਕੀਤਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਗੁਰੂ ਕੇ ਬਚਨ, ਗੁਰੂ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਏ। ਅਸੀਂ ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ।